ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਬਠਿੰਡਾ ਤੋਂ ਚੱਲੇ ਹੋਏ ਹਾਂ Pushkar Mela ਵੇਖਣ ਲਈ। ਬੀਕਾਨੇਰ ਤੋਂ ਥੋੜ੍ਹਾ ਹੀ ਪਿੱਛੇ ਹੈ ਤੇ ਅੱਜ ਦੀ ਰਾਤ ਆਪਾਂ ਗੁਜ਼ਾਰਾਂਗੇ ਪਹਿਲੀ ਸ਼ਾਇਦ ਬੀਕਾਨੇਰ ਜਾਂ ਬੀਕਾਨੇਰ ਤੋਂ ਅੱਗੇ ਕਿਤੇ ਵੀ ਲੋਕੇਸ਼ਨ ਮਿਲਦੀ ਉੱਥੇ ਆਪਾਂ ਰਾਤ ਰਵਾਂਗੇ ਤੇ ਉਸ ਤੋਂ ਬਾਅਦ ਚੱਲਾਂਗੇ ਅੱਗੇ Pushkar Mela। ਤੇ ਇਧਰੋਂ ਮੇਰੇ ਨਾਲ ਮੇਰੇ ਸਾਥੀ, ਉਹ ਤੁਸੀਂ ਦੇਖ ਰਹੇ ਹੋ ਪਰਵੇਜ਼ ਢਿੱਲੋਂ ਕੈਨੇਡਾ ਵਾਲੇ ਤੇ ਬੱਬੀ ਜੀ ਬਠਿੰਡੇ ਵਾਲੇ। ਕਹਿੰਦੇ ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੈ ਜੀ। ਤੇ ਉਹ ਮੰਜਾ ਦੇਖ ਲਓ ਟਿੱਬਿਆਂ ਦੇ ਉੱਤੇ ਡਾਹਿਆ ਹੋਇਆ, ਰਾਜਸਥਾਨੀ ਚਾਹ ਹੈਗੀ ਤੇ ਮੰਜਾ ਟਿੱਬਿਆਂ ਦੇ ਉੱਤੇ ਹੈ ਤੇ ਪਿੱਛੇ ਚੁੱਬੜ ਚਾਬੜ ਵਾਧੂ ਲੱਗੇ ਹੋਏ ਆ
ਰਾਜਸਥਾਨ ਵਾਲੀ ਚਾਹ ਹੋਵੇ,
ਵਾਧੂ ਵਾਧੂ ਵਾਧੂ।
ਹੈ ਜੀ, ਤੇ ਨਜ਼ਾਰੇ ਹੈ ਤੇ ਨਾਲ ਤੇ ਅਗਲਾ ਜਿਹੜਾ ਤੁਹਾਨੂੰ ਸਾਰਾ ਪ੍ਰੋਗਰਾਮ ਆਪਾਂ
ਨਾਲ ਕੌੜ ਤੁੰਮੇ।
ਭਾਰਤਮਾਲਾ ਦੇ ਨਜ਼ਾਰੇ, ਸੂਰਜ ਛਿਪਣ ਦੇ, ਸਨਸੈਟ ਦੇ ਨਜ਼ਾਰੇ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਅਗਲਾ ਨਜ਼ਾਰਾ ਤੁਹਾਨੂੰ ਵਿਖਾਉਂਦੇ ਰਵਾਂਗੇ ਅੱਗੇ ਅੱਗੇ। ਠੀਕ ਹੈ ਦੋਸਤੋ, ਲਓ ਫਿਰ ਚਾਹ ਪੀਓ। ਦੋਸਤੋ ਵੇਖ ਰਹੇ ਹੋ ਛਿਪਦਾ ਹੋਇਆ ਸੂਰਜ ਬਹੁਤ ਸੋਹਣਾ ਸੀਨ ਪੇਸ਼ ਕਰ ਰਿਹਾ ਤੇ ਅਸੀਂ ਜਾ ਰਹੇ ਹਾਂ ਭਾਰਤਮਾਲਾ ਤੇ। ਸਮਝ ਲਓ ਵੀ ਬੀਕਾਨੇਰ ਤੋਂ 50-60 ਕਿਲੋਮੀਟਰ ਪਿੱਛੇ 2 ਵਜੇ ਤੁਰੇ ਸੀ ਤੇ ਹੁਣ ਅਸੀਂ ਇਧਰੋਂ ਭਾਰਤਮਾਲਾ ਤੇ ਆ ਰਹੇ ਹਾਂ ਤੇ ਆਪਣੀ ਗੱਡੀ ਤੇ ਇੱਥੋਂ ਆਪਾਂ ਚੱਲਾਂਗੇ ਅੱਗੇ ਨੂੰ।
ਅੱਛਾ, ਬਠਿੰਡੇ ਇਸ ਵੇਲੇ ਹਨੇਰਾ ਹੋ ਜਾਂਦਾ।
ਸਾਰੀ ਦਿਹਾੜੀ ਹਨੇਰਾ ਰਹਿੰਦਾ।
ਆਲਾ ਭਰਾ ਦੇ।
ਵਧੀਆ ਜੀ ਵਧੀਆ, ਵੈਰੀ ਗੁੱਡ।
ਗੁੱਡ, ਆ ਵੈਰੀ ਗੁੱਡ, ਯਾਦ ਕਰਦੇ ਸੀ ਅੱਜ।
ਦੋਸਤੋ ਆਪਾਂ ਪਹੁੰਚ ਗਏ ਨਗੌਰ। ਸਵੇਰੇ ਆਪਾਂ ਚੱਲੇ ਸੀ ਬਠਿੰਡਾ ਤੋਂ ਤੇ ਟਾਈਮ ਹੁਣ ਤਕਰੀਬਨ 8 ਵੱਜ ਗਏ ਆ ਤੇ ਆਪਾਂ ਨਗੌਰ ਇਸ ਟਾਈਮ ਤੇ ਖੜੇ ਆ। ਆਪਾਂ ਰਵਾਂਗੇ ਸਾਹਮਣੇ, ਉਹ ਵੇਖ ਸਕਦੇ ਹੋ ਤੁਸੀਂ ਹੋਟਲ ਸ਼ਾਮ ਪੈਲੇਸ, ਉਹਦੇ 'ਚ ਆਪਾਂ। ਲਓ ਵੀ ਦੋਸਤੋ, ਆਪਾਂ ਕ੍ਰਿਸ਼ਨਾ ਰੈਸਟੋਰੈਂਟ
ਦਾਲ ਮੱਖਣੀ।
ਦਾਲ ਮੱਖਣੀ ਤਾਂ ਹੈਗੀ ਆ।
ਨਗੌਰ ਦੇ ਵਿੱਚ ਆਪਾਂ ਅੱਜ ਦੀ ਨਾਈਟ ਸਟੇ ਕੀਤੀ ਹੈ ਤੇ
ਹਾਂ ਬਸ। ਸਬਜ਼ੀ ਕੀ ਲੈਣੀ ਹੈ?
ਨਹੀਂ, ਉਹ ਦੇਖ ਲੈਂਦੇ।
ਇੱਥੇ ਹੈਗਾ ਸ਼ਾਮ ਹੋਟਲ, ਉਹਦੇ ਵਿੱਚ ਉਹਦਾ ਰੈਂਟ ਹੈਗਾ 1300 ਰੁਪਈਆ 3 ਪਰਸਨ।
ਦਾਲ ਮੱਖਣੀ ਠੀਕ ਰਹੂ।
ਤੇ ਇਹਦੇ ਨਾਲ ਹੀ ਹੈਗਾ ਕ੍ਰਿਸ਼ਨਾ ਰੈਸਟੋਰੈਂਟ, ਇੱਥੇ ਆਪਾਂ
ਉਹਦੇ ਬਾਜਰੇ ਵਾਲਾ ਹੈਗਾ ਕੋਈ? ਬਾਜਰੇ
ਆ
ਰੋਟੀ ਪਾਣੀ ਖਾਣਾ ਹੈਗਾ ਜੀ ਕ੍ਰਿਸ਼ਨਾ ਹੋਟਲ।
काजू करी मलाई कोफ्ता।
ਵੀਰੇ, ਮਲਾਈ ਕੋਫਤਾ ਖਾਣਾ ਕਿ ਪਨੀਰ?
ਜੋ ਤੁਹਾਡੀ ਇੱਛਾ ਜੀ,
ਮਲਾਈ ਕੋਫਤਾ ਲੈ।
ਜੋ ਤੁਸੀਂ ਮੰਗਾਓਗੇ ਉਹ ਸਾਨੂੰ ਮਨਜ਼ੂਰ ਹੈ।
ਇੱਕ ਦਾਲ। हाँ, रोटी राड़ के करारी, तंदूर की करारी रोटी, कड़क कड़क।
हाँ, मखनी में।
मखनी में।
हाँ, घी में, घी में, घी में।
ਲਓ ਜੀ, ਆਰਡਰ ਹੋ ਗਿਆ ਆਪਣਾ ਤੇ ਦੇਖਦੇ ਹਾਂ ਕਿੰਨੀ ਕੁ ਕਰਾਰੀ ਤੇ ਕਿੰਨੀ ਕੁ ਮੱਖਣੀ ਆਉਂਦੀ ਹੈ ਨਾਲ। ਠੀਕ ਹੈ ਜੀ, ਤੁਹਾਨੂੰ ਦਿਖਾਵਾਂਗੇ ਜਦੋਂ ਥਾਲੀਆਂ ਆ ਗਈਆਂ ਫਿਰ। ਠੀਕ ਹੈ ਜੀ।
ਹੋਇਆ ਨਾ ਗਏ ਨੂੰ 3.5 ਮਹੀਨੇ ਹੋਇਆ ਨਾ।
हाँ।
ਲਓ ਵੀ ਦੋਸਤੋ, ਆਪਾਂ ਅੱਜ ਡੇਟ ਹੈਗੀ 12 ਤੇ ਆਪਾਂ ਬਠਿੰਡਾ ਤੋਂ ਚੱਲੇ ਸੀ pushkar fair ਵੇਖਣ, ਮੇਲਾ ਦੇਖਣ, ਤੇ ਰਾਤ ਰੁਕੇ ਸੀ ਆਪਾਂ ਨਗੌਰ, ਜਿੱਥੋਂ ਦੇ ਨਗੌਰੀ ਬੈਠ ਕੇ ਮਸ਼ਹੂਰ ਸੀ। ਤੇ ਸਵੇਰੇ ਸਵੇਰੇ ਪ੍ਰਵੇਸ਼ ਜੀ ਢਿੱਲੋਂ ਸਾਹਿਬ ਕਹਿੰਦੇ ਵੀ ਆਪਾਂ ਥੋੜ੍ਹਾ ਸੈਰ ਕਰ ਆਈਏ, ਤੇ ਹੋਰ ਗੱਲ ਵਧੀਆ ਹੋ ਗਈ ਜਦੋਂ ਅਸੀਂ ਬਾਹਰ ਨਿਕਲੇ ਤਾਂ ਆਹ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ। ਗੈਲਰੀ ਦੇਖੋ, ਗ੍ਰੀਨ ਗ੍ਰੀਨ ਚਾਰੇ ਪਾਸੇ ਦੇਖੋ ਤੁਸੀਂ ਕਿਵੇਂ ਵਧੀਆ ਵਧੀਆ ਇੱਕ ਬੇਲ ਦੀਆਂ ਕੰਧਾਂ ਕੀਤੀਆਂ ਹੋਈਆਂ। ਜੇ ਕਹਿੰਦੇ ਤੁਸੀਂ ਮਾੜਾ ਮੋਟਾ ਆਪ ਹਿੱਲੋਗੇ ਤਾਂ ਤੁਹਾਨੂੰ ਸਭ ਕੁਝ ਵਧੀਆ ਹੀ ਮਿਲਦਾ। ਜੇ ਹੁਣ ਅਸੀਂ ਉੱਥੇ ਕਮਰੇ 'ਚ ਹੀ ਬੈਠੇ ਰਹਿੰਦੇ ਤੇ ਫਿਰ ਇਹਨੇ ਤਾਂ ਸਾਡੇ ਕੋਲ ਚੱਲ ਕੇ ਆਉਣਾ ਨਹੀਂ ਸੀ। ਹਾਂਜੀ ਦੋਸਤੋ, ਆਪਾਂ ਇੱਥੋਂ ਹੁਣ ਨਗੌਰ ਤੋਂ ਚੱਲਾਂਗੇ pushkar ਦਾ ਮੇਲਾ ਦੇਖਣ ਲਈ। ਤੇ pushkar ਦਾ ਮੇਲਾ ਬਹੁਤ ਫੇਮਸ ਮੇਲਾ, ਤੁਹਾਨੂੰ ਪਤਾ ਹੀ ਹੈ ਇੰਡੀਆ ਦਾ। ਤੇ ਇੱਥੇ ਆਪਾਂ ਸਵੇਰ ਦੀ ਸੈਰ ਵਗੈਰਾ ਕਰ ਲਈ ਹੈ ਤੇ ਚਾਹ ਚੂਹ ਆਪਾਂ ਪੀ ਰਹੇ ਹਾਂ। ਤੇ ਰਾਤ ਰੁਕੇ ਸੀ ਆਪਾਂ, ਉਹ ਸਾਹਮਣੇ ਹੈਗਾ ਹੋਟਲ ਖਾਮ ਪੈਲੇਸ, ਉਹ ਉੱਪਰ ਦੇਖ ਸਕਦੇ ਹੋ ਤੁਸੀਂ। ਤੇ ਇਹਦੇ 'ਚ ਆਪਣਾ ਰਾਤ ਦਾ ਨਾਈਟ ਸਟੇ ਸੀਗਾ 3 ਪਰਸਨ ਦਾ 1300 ਰੁਪਈਆ। ਚਾਹ ਪਾਣੀ ਕੁਛ ਨਹੀਂ ਸੀਗਾ, ਪਾਣੀ ਆਰਓ ਵਾਲਾ ਇਹਨਾਂ ਨੇ ਦੇਤਾ, ਸਗੋਂ ਚੰਗੀ ਗੱਲ ਆ ਵੀ ਉਹ ਪਾਣੀ ਦੀਆਂ ਬੋਤਲਾਂ ਦਾ ਖਰਚਾ ਬਚ ਗਿਆ। ਤੇ ਹੋਰ ਬਾਕੀ ਸਭ ਠੀਕ ਠਾਕ ਸੀ, ਰੂਮ ਬੈਸਟ ਸੀ, ਕੋਈ ਐਸੀ ਗੱਲ ਨਹੀਂ ਸੀ। ਤੇ ਆ ਜਾਓ ਫਿਰ ਚਾਹ ਚੂਹ ਤੁਹਾਨੂੰ ਦਿਖਾਉਣੇ ਆ। ਲੋ ਵੀ ਇੱਥੋਂ ਆਪਾਂ ਪੀ ਲਈ ਚਾਹ। ਤੇ ਚਾਹ ਸਾਡੇ ਬੰਦੇ ਕਹਿੰਦੇ ਸੀ ਇੱਕ ਆਪਣਾ ਗੱਲ ਨਹੀਂ ਬਣਦੀ, ਕੱਪ ਬਹੁਤ ਛੋਟਾ ਹੁੰਦਾ, ਦੋ ਦੋ ਵਾਰੀ ਪੀ ਲਏ, ਦੋ ਦੋ ਕੱਪ ਖਾਲੀ ਕਰਕੇ। ਤੇ ਹੁਣ ਚੱਲਾਂਗੇ ਆਪਾਂ pushkar ਨੂੰ। ਚਾਹ ਕਾਇਮ ਹੈ ਜੀ ਪੂਰੀ?
ਪੂਰੇ ਪੂਰੇ ਨਜ਼ਾਰੇ ਦਾ।
ਚੱਲ ਲੋ ਵੀ ਦੋਸਤੋ, ਆਪਣੀ ਹੈਗੀ ਤਿਆਰੀ, ਚੱਲ ਪਏ ਹੁਣ ਆਪਾਂ। ਆ ਗਏ ਵੀ ਪੈਸੇ ਚਾਹ ਦੇ, ਓਕੇ ਹੋ ਗਿਆ? ਲੈ ਬਈ ਵੈਰੀ ਗੁੱਡ। ਚੱਲ ਠੀਕ ਹੈ ਫਿਰ, ਬਾਏ ਬਾਏ।
मैं
ਨਹੀਂ ਹੈ ਹੀ ਹੈ ਮੈਨੂੰ ਜਿਹੜਾ ਉੱਥੋਂ ਮਗਰ ਲਿਖਿਆ।
ਲੋ ਵੀ ਦੋਸਤੋ, ਚੱਲ ਪਏ ਆਪਾਂ pushkar ਨੂੰ ਨਗੌਰ ਤੋਂ। ਬਾਏ ਬਾਏ ਨਗੌਰ ਤੇ ਹਾਏ ਹਾਏ pushkar.
हाँ,
Pushkar ਪਹੁੰਚ ਕੇ ਤੁਹਾਨੂੰ ਫਿਰ ਮੇਲਾ ਵਗੈਰਾ ਵਿਖਾਵਾਂਗੇ। ਆਓ ਫਿਰ ਚੱਲਦੇ ਹਾਂ।
ਜਮਾ ਸਿੱਧਾ।
ਦੋਸਤੋ, ਆਪਾਂ ਖੜੇ ਹਾਂ ਥਾਵਲਾ ਬਾਈਪਾਸ। ਥਾਵਲਾ ਬਾਈਪਾਸ ਇੱਥੋਂ ਹੈਗਾ pushkar ਤਕਰੀਬਨ 30 ਕਿਲੋਮੀਟਰ ਤੇ ਹੁਣ ਇੱਥੇ ਆਪਾਂ ਖਾਣ ਲੱਗੇ ਹਾਂ ਰੋਟੀ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਰਿੱਧੀ ਸਿੱਧੀ ਜਿਹੜਾ ਗਣਪਤੀ ਫੈਮਿਲੀ ਰੈਸਟੋਰੈਂਟ, ਇਸ ਤੇ ਆਪਾਂ ਖਾਵਾਂਗੇ ਰੋਟੀ। ਇਹ ਰੈਸਟੋਰੈਂਟ ਹੈ ਜੀ, ਆ ਦੇਖ ਸਕਦੇ ਹੋ ਤੁਸੀਂ। ਆਵੇ ਸਾਹਮਣੇ ਦੇਖ ਸਕਦੇ ਹੋ ਰੈਸਟੋਰੈਂਟ ਆ ਸਾਰਾ, ਰਾਜਸਥਾਨੀ ਇੱਥੇ ਮੀਲ ਹੈਗਾ। ਉਹ ਸਾਹਮਣੇ ਲੱਗੇ ਪਏ ਵੱਡੇ ਵੱਡੇ ਘੜੇ। ਆਹ ਸਾਹਮਣੇ ਦੇਖ ਸਕਦੇ ਹੋ ਸਬਜ਼ੀਆਂ ਦੀ ਲਿਸਟ, ਸੇਬ ਭਾਜੀ ਤੇ ਬੇਸਨ ਗੱਟਾ, ਹੋਰ ਕਾਫੀ ਜਿਹੜੀਆਂ ਫੇਮਸ ਇੱਥੋਂ ਦੀਆਂ ਸਬਜ਼ੀਆਂ ਸਾਰੀਆਂ ਲੱਗੀਆਂ ਹੋਈਆਂ, ਰੇਟ ਲਿਸਟ। ਆ ਗਿਆ ਚੂਰਮਾ ਤੇ ਇੱਧਰ ਆ ਗਿਆ ਦਾਲ ਬਾਟੀ ਥਾਲੀ।
ਆਪਦੀ ਚਟਨੀ।
ਸਾਹਮਣੇ ਬੈਠੇ ਆ ਸਾਡੇ ਢਿੱਲੋਂ ਸਾਹਿਬ, ਖਾਣੇ ਦੀ ਤਿਆਰੀ ਹੈ। ਸਵਾ 11, 11:30 ਹੋ ਗਿਆ ਤੇ pushkar ਹੈਗਾ ਇੱਥੋਂ 30 ਕਿਲੋਮੀਟਰ। ਖਾ ਕੇ ਦਾਲ ਬਾਟੀ ਅਸੀਂ ਬਣ ਜਾਂਗੇ ਇੱਥੋਂ ਅਮੀਰੀ।
ਹਾਂ ਆਹਾ।
ਆ ਗਿਆ ਨਜ਼ਾਰਾ ਉਹ ਵਾਹ ਜੀ ਵਾਹ ਵਾਹ।
ਪੂਰਾ।
ਢਿੱਲੋਂ ਸਾਹਿਬ, ਤੁਹਾਨੂੰ ਵੀ ਆ ਗਿਆ?
ਇਹ ਪੂਰੀ ਲੱਸੀ ਆ ਨਜ਼ਾਰੇ।
ਖਾਧੀ ਹੈਗੀ ਅਜੇ ਪੈ।
ਆ ਵੀ ਵਧੀਆ ਬਈ।
ਪਿੱਛੇ ਧਰਤੀ ਲਾਲ ਕੁਰਕਸ਼ੇਤਰ ਦੀ।
ਲੋ ਵੀ ਦੋਸਤੋ, ਮੇਲੇ ਦੇ ਵਿੱਚ ਊਠ ਜਿਹੜਾ ਮੇਲੇ ਦਾ ਸ਼ਿੰਗਾਰ ਦੇਖ ਸਕਦੇ ਹੋ ਤੁਸੀਂ, pushkar ਦਾ ਮੇਲਾ। ਤੇ ਮੇਲਾ ਇੱਕ ਗਰਾਊਂਡ ਦੇ ਵਿੱਚ ਐਕਟੀਵਿਟੀ ਹੈਗੀ ਹੈ ਇੱਥੇ। ਮੰਨ ਲਓ ਜਿਵੇਂ ਊਠ ਜਾਂ ਕੈਮਲ ਹੂਟਾ ਹਟਾ ਲੈਣਾ, ਜਾਂ ਕਿਸੇ ਨੇ ਘੋੜੇ ਤੇ ਹੂਟਾ ਲੈਣਾ ਜਾਂ ਕੋਈ ਹੋਰ, ਉਹ ਸਾਰਾ ਕੁਛ ਹੈ ਇੱਧਰ। ਵੱਖੋ ਵੱਖਰੀਆਂ ਖੇਡਾਂ ਹੋ ਰਹੀਆਂ, ਅਲੱਗ-ਅਲੱਗ ਬਣੇ ਹੋਏ ਗਰਾਊਂਡ। ਤੇ ਇੱਧਰੋਂ ਇੱਕ ਹਾਰਸ ਖੜਾ ਆ, ਦੇਖ ਸਕਦੇ ਹੋ ਦੋਸਤੋ, ਵੱਖੋ ਵੱਖ ਕਿਸਮਾਂ ਦੇ ਹਾਰਸ ਘੋੜੇ ਖੜੇ ਆ।
ਲੋ ਵੀ ਸਾਡੇ ਢਿੱਲੋਂ ਸਾਹਿਬ ਨੇ ਊਠ ਖਰੀਦ ਲਿਆ। ਇਹ ਕਿਆ ਬਾਤ ਆ, ਰੰਗ ਬਰੰਗਾ ਊਠ ਹੈ ਪੁਸ਼ਕਰ ਮੇਲੇ ਤੋਂ। ਹਾਂਜੀ, ਕਿੰਨੇ ਦਾ ਖਰੀਦ ਲਿਆ ਫਿਰ?
ਖਰੀਦਿਆ ਤਾਂ ਸਾਈਡ ਦੇਖ ਲੈ ਕੇ ਦੇਖਦੇ ਆ।
ਅੱਛਾ, ਹਜੇ ਚੈੱਕ ਕਰਦੇ ਆ। ਠੀਕ ਹੈ, ਠੀਕ ਹੈ। ਵਾਹ ਜੀ ਵਾਹ ਵਾਹ।
ਜਾਵਾਂਗੇ ਕੈਨੇਡਾ।
ਲੋ ਵੀ ਦੋਸਤੋ, ਲੋ ਵੀ ਦੇਖ ਰਹੇ ਹੋ ਪੂਰਾ ਜਾਦੂਗਰ ਆਪਣਾ ਖੇਲ ਦਿਖਾ ਰਿਹਾ ਜੀ। ਪੂਰਾ ਰਸ਼ ਹੈ ਇੱਥੇ, ਇਸੇ ਕਰਕੇ ਹੀ। ਉਹ ਵੀ ਮੇਲੇ ਦਾ ਜਿਹੜਾ ਪੂਰਾ ਸ਼ਿੰਗਾਰ ਹੁੰਦੇ ਆ ਝੂਲੇ, ਝੂਲੇ ਦੇਖ ਰਹੇ ਹੋ ਤੁਸੀਂ। ਠੀਕ ਹੋ? बढ़िया हैं क्या? ਹੋਰ ਜੀ। ਕੌਣ ਕੌਣ ਕੌਣ?
ਹਾਂ ਹਾਂ, ਕੋਈ ਨੀ। ਲਓ ਵੀ ਦੋਸਤੋ, ਗੀਤ ਸੰਗੀਤ ਤੁਹਾਨੂੰ ਦਿਖਾ ਰਹੇ ਹਾਂ। ਆਪਾਂ pushkar ਦੇ ਵਿੱਚ ਆਏ ਆ ਤੇ ਇੱਥੇ ਆਪਾਂ ਲੈਦਰ ਸ਼ੂਜ਼, ਇਹਨਾਂ ਦੀ ਦੁਕਾਨ ਹੈਗੀ ਕੁਚਾਮਨ ਦੇ ਵਿੱਚ ਲੈਦਰ ਸ਼ਾਪ, ਤੇ ਇੱਧਰੋਂ ਆਪਣੇ ਪ੍ਰਵੇਸ਼ ਜੀ ਵੇਖ ਰਹੇ ਆ। ਲੈ ਦੱਸ ਫਿਰ ਮਾੜਾ ਜਿਹਾ।
ये देखिए ये कि देखिए सर, ये स्पिंस में है और ये बकरे खाल में सॉफ्ट प्लेन है, शूज बोलते हैं। और ये खजूर में है, जिसमें खजूर बफलो लेदर में है, जो क्वालिटी में एक नंबर है, जो पांच समाज के लोग पहनते हैं वैसी मोजड़ी है। ये गुजर समाज के लोग पहनते हैं, जो खेतीबाड़ी के लिए यूज में लिया जाता है, वैसी मोजड़ी है। इसमें गढ़ाई के अनुसार फोक लगी हुई होती है। इनमें अलग अलग कलर में मिलते हैं।
ਚਲੋ ਚਲੋ, ਲਓ ਵੀ ਦੋਸਤੋ, ਵੜ ਗਏ ਭੀੜੀ ਬਾਜ਼ਾਰ 'ਚ। Pushkar ਘਾਟ ਵੱਲ ਨੂੰ ਜਾ ਰਹੇ ਹਾਂ ਆਪਾਂ। ਹਾਂ, ਕੋਈ ਨੀ।
वॉलेट चाहिए, वॉलेट?
ਬਸ ਬਹੁਤ ਹੈ।
ਮੈਂ ਤੈਨੂੰ ਮਖੌਲ ਨਹੀਂ ਨਾ, ਮੈਂ ਤੈਨੂੰ ਕੋਈ ਇਹ ਕਹਿਣਾ ਵੀ, ਕਿਉਂਕਿ ਮੈਨੂੰ ਹੁਣ ਆਪਾਂ ਨੂੰ ਕਿਹੜਾ ਕੋਈ ਤੇ ਹੁਣ ਤੁਸੀਂ ਉਹ ਆ ਹਨਾ ਵੀ ਮੈਂ ਤੁਹਾਨੂੰ ਲਾ ਕੇ ਗੱਲ ਕਰ ਰਿਹਾ।
ਹੈ।
कन्या को कुछ दे जा।
ਦੋਸਤੋ, ਵੇਖ ਰਹੇ ਹੋ Pushkar ਸਾਹਿਬ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਦਰਬਾਰ Pushkar, Rajasthan. ਦੇਖ ਸਕਦੇ ਹੋ ਤੁਸੀਂ ਸਾਰਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਇੱਥੇ ਅਸੀਂ ਹੁਣ ਮੱਥਾ ਟੇਕਦੇ ਹਾਂ।